ਕਿਸੇ ਸਮੇਂ congress ਦੇ ਕੱਦਾਵਰ ਨੇਤਾ Mohinder Singh Kaypee, ਜਿਹੜੇ ਕਿ congress ਨੂੰ ਅਲਵਿਦਾ ਆਖਦੇ ਹੋਇਆਂ ਸ਼੍ਰੋਮਣੀ ਅਕਾਲੀ ਦਲ ਬਾਦਲ ਵਿੱਚ ਸ਼ਾਮਲ ਹੋ ਗਏ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਹਨਾਂ ਨੂੰ ਜਲੰਧਰ ਲੋਕ ਸਭਾ ਹਲਕੇ ਤੋਂ ਟਿਕਟ ਦੇ ਕੇ ਨਵਾਜ਼ਿਆ ਤੇ ਅੱਜ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਸੀਗੇ ਤੇ ਹੁਣ ਦੁਰਗਿਆਣਾ ਮੰਦਿਰ ਵਿੱਚ ਮੱਥਾ ਟੇਕਣ ਵਾਸਤੇ ਪਹੁੰਚੇ ਨੇ। ਸਰ, ਕੀ ਕਹਿਣਾ ਜੀ?
ਮੈਂ ਤੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਆਇਆ, ਆਸ਼ੀਰਵਾਦ ਲੈਣ ਆਇਆ, ਕਿਉਂਕਿ congress ਦੇ ਵਿੱਚ ਲੰਬਾ ਸਮਾਂ ਸੇਵਾ ਕੀਤੀ ਆ ਔਰ ਹੁਣ ਮੈਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਆਪਣੇ ਰਾਜਨੀਤਿਕ ਸਫ਼ਰ ਦੇ ਵਿੱਚ ਇਹ ਜਿਹੜੇ ਕੰਮ ਹੁੰਦੇ ਆ, ਮੈਂ ਇਹਨੂੰ ਸੇਵਾ ਹੀ ਸਮਝਦਾ। ਲੋਕਾਂ ਦੇ ਨਾਲ ਮਿਲਣਾ, ਲੋਕਾਂ ਦੇ ਦੁੱਖ ਦਰਦ ਵੰਡਣੇ, ਲੋਕਾਂ ਦੀ ਜਿਹੜੇ ਵਿਗੜੇ ਕੰਮ ਆ ਉਹਨਾਂ ਨੂੰ ਸਵਾਰਨਾ। ਤੋ ਮੈਨੂੰ ਇਸ ਗੱਲ ਨਾਲ ਕੋਈ ਮਲਾਲ ਨਹੀਂ ਹੈ, ਕਿਉਂਕਿ congress ਪਾਰਟੀ ਨੇ ਪਿਛਲੇ ਦਸ ਸਾਲ ਦੇ ਵਿੱਚ ਜੋ ਟਕਸਾਲੀ ਕ ਬੰਦੇ ਜਿਹੜੇ ਨੇ, ਟਕਸਾਲੀ ਪਰਿਵਾਰ ਹੈ, ਜੋ ਉਹਨਾਂ ਦਾ ਅਣਦੇਖੀ ਕੀਤੀ ਹੈ, ਅੱਜ ਸਾਰੇ ਹੀ ਇਸ ਗੱਲੋਂ ਬੜੇ ਖਫਾ ਨੇ, ਦੁਖੀ ਨੇ। ਸਰਦਾਰ ਬੇਅੰਤ ਸਿੰਘ ਦਾ ਪੋਤਾ ਰਵਨੀਤ ਬਿੱਟੂ ਸੀ, ਬਿੱਟੂ ਜੀ ਮੈਂਬਰ ਪਾਰਲੀਮੈਂਟ ਉਹ ਛੱਡ ਕੇ bjp ਸ਼ਾਮਲ ਹੋ ਗਿਆ। ਮੈਂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਹੋਰ ਚੌਧਰੀ ਸੰਤੋਖ ਸਿੰਘ ਦਾ ਪਰਿਵਾਰ ਆ, ਉਹ bjp ਸ਼ਾਮਲ ਹੋ ਗਏ। ਤੋ ਇਹਦਾ ਮਤਲਬ ਕਿਤੇ ਨਾ ਕਿਤੇ congress ਦੀ ਜਿਹੜੀ ਚਲਾਉਣ ਵਾਲੇ ਆ, ਜਿਹੜੇ congress ਦੇ ਲੀਡਰ ਆ, ਉਹਨਾਂ ਨੇ ਆਪਣੇ ਪਰਿਵਾਰ ਨੂੰ ਸੰਭਾਲਿਆ ਨਹੀਂ ਅਤੇ ਜਿਹੜਾ congress ਦਾ ਪਰਿਵਾਰ ਉਹ ਬਿਖਰ ਗਿਆ।
ਪਰ ਪਾਰਟੀ ਨੂੰ ਤੁਹਾਡੀ ਇਸ ਸਮੇਂ ਲੋੜ ਸੀਗੀ, ਪਰ ਇਸ ਸਮੇਂ ਤੁਸੀਂ ਛੱਡ ਕੇ ਜਾ ਰਹੇ ਹੋ ਪਾਰਟੀ।
ਨਹੀਂ, ਪਾਰਟੀ ਨੂੰ ਹਮੇਸ਼ਾ ਹੀ ਲੋੜ ਰਹੀ ਹੈ ਸਾਡੀ। ਅਸੀਂ ਜਿੰਨੀ ਜਦੋਂ ਜਦੋਂ ਵੀ ਪਾਰਟੀ ਦੇ ਉੱਤੇ ਸੰਕਟ ਆਇਆ, ਪਾਰਟੀ ਦੇ ਨਾਲ ਖੜ੍ਹੇ ਹਾਂ। ਲੇਕਿਨ ਜਦੋਂ ਕਿਤੇ ਸਾਡੀ ਲੋੜ ਹੁੰਦੀ ਹੈ ਜਾਂ ਸਾਨੂੰ, ਉਸ ਵੇਲੇ ਪਾਰਟੀ ਸਾਡੇ ਨਾਲ ਨਹੀਂ ਖੜ੍ਹੀ ਹੁੰਦੀ।
ਹੂੰ
ਦੋ ਸਾਲ ਪਹਿਲਾਂ ਜੋ ਪਾਰਟੀ ਨੇ ਮੇਰੇ ਨਾਲ ਕੀਤਾ, ਮੈਂ ਆਦਮਪੁਰ ਦੇ ਵਿੱਚੋਂ ਉਮੀਦਵਾਰ ਸੀ, ਟਿਕਟ ਮੈਂ ਅਪਲਾਈ ਕੀਤਾ, ਮੈਂ ਰਿਟਰਨਿੰਗ ਆਫੀਸਰ ਦੇ ਕੋਲ ਜਾ ਕੇ ਆਪਣੇ ਪੇਪਰ ਫਾਈਲ ਕਰ ਰਿਹਾ ਪੌਣੇ ਤਿੰਨ ਵਜੇ ਮੇਰੇ ਤੋਂ ਜਿਹੜਾ ਮੇਰਾ ਸਿੰਬਲ ਆ ਲੈ ਕੇ ਤਾਂ ਕਿਸੇ ਹੋਰ ਬੰਦੇ ਨੂੰ ਦੇ ਦਿੱਤੇ, ਜਿਹੜੇ ਕਿ ਬਾਹਰਲੀਆਂ ਪਾਰਟੀਆਂ।
ਤੁਹਾਡੀ ਟਿਕਟ ਕੱਟੀ ਗਈ ਸੀ ਜੀ,
ਹੁਣ ਜੇ ਬਾਹਰਲੀਆਂ ਪਾਰਟੀਆਂ ਦੇ ਵਿੱਚੋਂ ਆ ਕੇ congress ਦੇ ਵਿੱਚ ਲੋਕ ਰਾਜ ਕਰਨਗੇ ਤੇ ਜਿਹੜੇ ਬੈਠੇ ਟਕਸਾਲੀ ਕਾਂਗਰਸੀ ਆ, ਉਹਨਾਂ ਦਾ ਦਿਲ ਜਿਹੜਾ ਦੁਖਦਾ ਹੈ। ਇਸ ਕਰਕੇ ਮੈਂ congress ਪਾਰਟੀ ਛੱਡੀ।
ਪਰ ਖੈਰ ਉਹ ਤੇ ਸਾਲ ਦਾ ਬਸ ਸਵਾ ਦੋ ਸਾਲ ਹੋ ਗਏ ਨੇ, ਤੇ ਹੁਣ ਕੀ ਨਾਰਾਜ਼ਗੀ ਹੋਈ ਹੈ?
ਨਹੀਂ, ਨਾਰਾਜ਼ਗੀ ਨਹੀਂ, ਉਦੋਂ ਦੀ ਮੇਰੀ ਨਾਰਾਜ਼ਗੀ ਸੀਗੀ।
ਹੁਣ ਵੀ ਟਿਕਟ ਦੀ ਡਿਮਾਂਡ ਕੀਤੀ ਸੀ ਤੁਸੀਂ?
ਮੈਂ ਐਤਕੀ ਬਹੁਤੀ ਟਿਕਟ ਦੀ ਡਿਮਾਂਡ ਵੀ ਨਹੀਂ ਕੀਤੀ, ਕਿਉਂਕਿ ਮੇਰੀ ਧਰਮ ਪਤਨੀ ਠੀਕ ਨਹੀਂ ਸੀ। ਮੈਂ ਢਾਈ ਤਿੰਨ ਸਾਲ ਤੋਂ, ਢਾਈ ਤਿੰਨ ਮਹੀਨੇ ਤੋਂ ਪੀ ਜੀ ਆਈ ਦੇ ਵਿੱਚ ਇਲਾਜ ਕਰਵਾ ਰਿਹਾ ਸੀ, ਤੋਂ ਮੇਰਾ ਕੋਈ ਇੱਦਾਂ ਦਾ ਨਹੀਂ ਸੀਗਾ।
ਜੀ।
ਲੇਕਿਨ ਪਰਮਾਤਮਾ ਅਕਾਲ ਪੁਰਖ ਤੋਂ ਇਹ ਆਦੇਸ਼ ਆਇਆ ਕਿ ਤੈਨੂੰ ਉੱਧਰ ਅਕਾਲੀ ਦਲ ਦੀ ਸੇਵਾ ਦਿੱਤੀ ਹੈ ਅਤੇ ਤੂੰ ਉੱਥੇ ਜਾ ਕੇ ਸੇਵਾ ਕਰ।
ਹੋਰ ਵੀ ਚੋਇਸਿਸ ਸੀਗੀਆਂ ਤੁਹਾਡੇ ਕੋਲ, ਅਕਾਲੀ ਦਲ ਹੀ ਕਿਉਂ ਖਾਸ ਕਰਕੇ?
ਮੈਂ ਇਹੀ ਕਹਿੰਦਾ, ਪਰਮਾਤਮਾ ਦੀ ਅਕਾਲ ਪੁਰਖ ਦਾ ਹੁਕਮ ਆਇਆ, ਉਸ ਹੁਕਮ ਮੁਤਾਬਕ ਮੈਂ ਅਕਾਲੀ ਦਲ 'ਚ ਆ ਗਿਆ।
ਪਰ ਅਕਾਲੀ ਦਲ ਤਾਂ ਖੁਦ ਆਪਣੀ ਜ਼ਮੀਨ ਤਲਾਸ਼ ਰਿਹਾ punjab ਅੰਦਰ।
ਨਹੀਂ, ਇੱਦਾਂ ਦੀ ਗੱਲ ਨਹੀਂ ਹੁੰਦੀ। ਰਾਜਨੀਤਿਕ ਪਾਰਟੀਆਂ ਚੱਲਦੀਆਂ ਰਹਿੰਦੀਆਂ, ਥੋੜ੍ਹੀਆਂ ਘੱਟ ਵੋਟਾਂ ਪਈਆਂ, ਹਾਰ ਗਏ, ਥੋੜ੍ਹੀ ਜਦੋਂ ਕਿਸੇ ਨੂੰ ਵੱਧ ਪੈ ਜਾਂਦੀ ਉਹ ਜਿੱਤ ਜਾਂਦੇ ਆ। ਅਤੇ ਇਸ ਕਰਕੇ ਜਿਹੜਾ ਰਾਜਨੀਤਿਕ ਪਾਰਟੀਆਂ ਹੁੰਦੀਆਂ ਉਹ ਚੱਲਦੀਆਂ ਰਹਿੰਦੀਆਂ। ਅੰਗਰੇਜ਼ਾਂ ਵੇਲੇ ਤੋਂ ਲੈ ਕੇ ਹੁਣ ਤੱਕ ਕਿੰਨੇ ਦਲ ਬਣੇ, ਕਿੰਨੇ ਲੋਕਾਂ ਨੇ ਆਪਣੇ ਆਪ ਨੂੰ ਜਿਹੜਾ ਪਾਰਟੀਆਂ ਦੇ ਵਿੱਚ ਰਹਿ ਕੇ ਕੰਮ ਕੀਤਾ, ਕੁਰਬਾਨੀਆਂ ਦਿੱਤੀਆਂ। ਮੇਰੇ ਪਿਤਾ ਜੀ ਨੇ, ਸਰਦਾਰ ਦਰਸ਼ਨ ਸਿੰਘ ਕੇਪੀ ਜੀ ਨੇ, ਉਹਨਾਂ ਨੇ ਕੁਰਬਾਨੀ ਦਿੱਤੀ। ਉਹਨਾਂ ਦਾ ਜਿਹੜਾ ਇਸ ਤਰੀਕੇ ਦੇ ਨਾਲ ਪਾਰਟੀਆਂ ਜਦੋਂ ਆਪਣੇ ਬੰਦਿਆਂ ਨੂੰ ਪਕੜ ਨਹੀਂ ਕਰਦੀ ਅਤੇ ਲੋਕਾਂ ਦਾ ਜਿਹੜਾ ਹੈਗਾ ਰੋਸ ਜਿਹੜਾ ਉਹ ਜ਼ਾਹਰ ਹੁੰਦਾ।
ਜੀ ਹੂੰ ਚਰਨਜੀਤ ਸਿੰਘ ਚੰਨੀ ਨੂੰ ਕਿੰਨਾ ਕੁ ਆਪਣਾ ਤੁਸੀਂ ਸਟਰੋਂਗ ਕੈਂਡੀਡੇਟ ਸਮਝਦੇ ਹੋ?
ਦੇਖੋ, congress ਪਾਰਟੀ ਦੇ ਕੈਂਡੀਡੇਟ ਹੁੰਦੇ ਆ, ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਹੁੰਦੇ ਆ, ਹਰ ਬੰਦਾ ਆਪਣੇ ਆਪ ਨੂੰ ਸਟਰੋਂਗ ਸਮਝਦਾ। ਅਸੀਂ ਵੀ ਆਪਣੇ ਆਪ ਨੂੰ ਸਟਰੋਂਗ ਸਮਝਦੇ ਹਾਂ, ਉਹ ਵੀ ਆਪਣੇ ਆਪ ਨੂੰ ਸਟਰੋਂਗ ਸਮਝਦੇ ਆ। ਅਤੇ ਇਹ ਤਾਂ ਫੈਸਲਾ ਲੋਕਾਂ ਨੇ ਕਰਨਾ। ਜਦੋਂ ਲੋਕੀ ਵੋਟਾਂ ਪਾ ਕੇ ਫੈਸਲਾ ਕਰ ਦੇਣਗੇ, ਜਿਨ੍ਹਾਂ ਨੂੰ ਵੱਧ ਵੋਟਾਂ ਪੈ ਜਾਣਗੀਆਂ ਉਹ ਜਿੱਤ ਜਾਏਗਾ, ਜਿਨ੍ਹਾਂ ਨੂੰ ਘੱਟ ਵੋਟਾਂ ਪੈ ਜਾਣਗੀਆਂ ਉਹ ਹਾਰ ਜਾਏਗਾ।
ਚੋਣ ਪ੍ਰਚਾਰ ਜਿਹੜਾ ਕਿ ਹੁਣ ਤੋਂ ਸ਼ੁਰੂ ਕਰਨ ਜਾ ਰਹੇ ਹੋ ਤੁਸੀਂ ਮਤਲਬ?
ਬਸ ਇਹ ਸ਼ੁਰੂ ਕਰਨਾ ਹੀ ਹੈ। ਅੱਜ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਲਿਆ, ਹੁਣ ਜਾ ਕੇ ਸ਼ੁਰੂ ਕਰ ਦੇਣਾ।
ਜਲੰਧਰ ਦੇ ਕਿਹੜੇ ਖਾਸ ਮੁੱਦੇ ਨੇ ਜਿਹੜੇ ਕਿ ਹੱਲ ਨਹੀਂ ਹੋ ਪਏ?
ਦੇਖੋ, ਜਲੰਧਰ ਇੱਕ ਬਹੁਤ ਵੱਡਾ ਇੰਪੋਰਟੈਂਟ ਸਿਟੀ ਹੈ।
ਜੀ
ਰਾਜਨੀਤਿਕ ਜਿਹੜਾ ਸਾਡੀ ਉਹ ਇੱਕ ਕਿਸਮ ਦਾ ਧੁਰਾ ਆ ਹਿੰਦੁਸਤਾਨ ਦੀ ਔਰ ਪੰਜਾਬ ਦੀ ਖਾਸ ਤੌਰ 'ਤੇ ਸਿਆਸਤ ਦਾ।
ਹੂੰ
ਬਹੁਤ ਸਾਰੇ ਲੋਕ ਵੱਡੇ ਵੱਡੇ ਕੱਦ ਦੇ ਜਿਹੜੇ ਆ ਜਲੰਧਰ ਦੇ ਵਿੱਚੋਂ ਹੋਏ ਆ, ਔਰ ਇਸ ਵੇਲੇ ਜਲੰਧਰ ਨੂੰ ਲੋੜ ਹੈ ਕਿ ਜਲੰਧਰ ਇੱਕ ਅੱਛਾ ਪ੍ਰਸ਼ਾਸਨਿਕ ਕੋਈ ਉਹਨੂੰ ਮਿਲੇ ਬੰਦਾ ਜਿਹੜਾ ਜਲੰਧਰ ਦੀ ਜਿਹੜੀ ਦੁ ਦਸ਼ਾ ਨੂੰ ਠੀਕ ਕਰ ਸਕੇ। ਜਲੰਧਰ ਸਮਾਰਟ ਸਿਟੀ ਦੇ ਵਿੱਚ ਹੈ, ਉਹ ਕਿਤੇ ਸਮਾਰਟਨੈਸ ਨਜ਼ਰ ਨਹੀਂ ਆ ਰਹੀ। ਔਰ ਅੱਜ ਇਕੱਲਾ ਜਲੰਧਰ ਦੇ ਨਹੀਂ, ਪੰਜਾਬ ਦੇ ਹਾਲਾਤ ਇੰਨੇ ਖਰਾਬ ਹੋ ਗਏ ਆ, ਕੋਈ ਬੰਦਾ ਆਪਣੇ ਆਪ ਨੂੰ ਸੇਫ ਨਹੀਂ ਸਮਝ ਰਿਹਾ। ਕਿਤੇ ਜਾਓ, ਕਿਸੇ ਨੂੰ ਲੱਗਦਾ ਕਿ ਮੇਰੀ ਚੇਨੀ ਖੋਹੀ ਜਾਣੀ ਹੈ, ਕਿਸੇ ਨੂੰ ਲੱਗਦਾ ਮੇਰੀਆਂ ਵਾਲੀਆਂ ਖੋਹੀਆਂ ਜਾਣੀਆਂ। ਤੋ ਇਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਮੈਂ ਸਮਝਦਾ ਕਿ ਲੋੜ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਇਹ ਜਿਹੜੀ ਸਰਕਾਰ ਇਸ ਵੇਲੇ ਚੱਲ ਰਹੀ ਹੈ, ਇਸ ਦੀ ਕੋਈ ਨਾ ਕੋਈ ਨਕੇਲ ਪਵੇ। ਨਕੇਲ ਤਾਂ ਤਾਂ ਹੀ ਪੈ ਸਕਦੀ ਹੈ ਜੇ ਸ਼੍ਰੋਮਣੀ ਅਕਾਲੀ ਦਲ ਵੱਧ ਸੀਟਾਂ ਜਿੱਤੇ।
ਨਸ਼ਾ, ਬੇਰੁਜ਼ਗਾਰੀ ਇਹ ਖਾਸ ਮੁੱਦੇ ਨੇ।
ਹਰ ਚੀਜ਼ ਇੱਥੇ ਹੈਗੀ ਆ। ਦੇਖੋ, ਹਰ ਚੀਜ਼ ਇੱਥੇ ਪੰਜਾਬ ਦੇ ਵਿੱਚ ਆ। ਨਸ਼ਾ ਉੱਥੇ ਵਿਕ ਰਿਹਾ, ਜਿਹੜਾ ਮਾਫੀਆ ਇਸੇ ਤਰ੍ਹਾਂ ਚੱਲ ਰਿਹਾ, ਰੇਤਾ ਅੱਗੇ ਨਾਲੋਂ ਮਹਿੰਗੀ ਹੋ ਗਈ ਹੈ। ਕਿਹੜੀ ਚੀਜ਼ ਆ ਜਿਹਦੇ 'ਤੇ ਉਹਨਾਂ ਨੇ ਕੰਟਰੋਲ ਕੀਤਾ? ਲੇਕਿਨ ਕਿਉਂਕਿ ਇਹ ਲੋਕ ਸਭਾ ਦਾ ਇਲੈਕਸ਼ਨ, ਦੇਸ਼ ਦੀ ਸਰਕਾਰ ਬਣਨੀ ਹੈ, ਔਰ ਦੇਸ਼ ਦੀ ਸਰਕਾਰ ਬਣਾਉਣ ਲਈ ਨੈਸ਼ਨਲ ਜਿਹੜੇ ਇਸ਼ੂਜ਼ ਹੁੰਦੇ ਆ, ਨੈਸ਼ਨਲ ਮੁੱਦੇ ਹੁੰਦੇ ਆ, ਉਹਦੇ ਲਈ ਅਕਾਲੀ ਦਲ ਹਮੇਸ਼ਾ ਹੀ ਪੰਜਾਬ ਦੇ ਜਿਹੜੇ ਭਖਦੇ ਮਸਲੇ ਆ ਉਹਨਾਂ ਨੂੰ ਲੈ ਕੇ ਲੜਦਾ ਰਿਹਾ ਔਰ ਅੱਗੇ ਵੀ ਲੜਦਾ ਰਿਹਾ।
ਜੇ ਭਾਜਪਾ ਦੇ ਨਾਲ ਸਾਥ ਮਿਲਦਾ, ਗਠਬੰਧਨ ਮਿਲਦਾ ਤਾਂ ਜ਼ਿਆਦਾ ਤਾਕਤ ਮਿਲਦੀ ਸੀਗੀ।
ਇਹ ਦੇਖੋ, ਇਹ ਤਾਂ ਦੋਨਾਂ ਪਾਰਟੀਆਂ ਦੇ ਜਿਹੜੇ ਮੁਖੀ ਆ ਉਹਨਾਂ ਨੂੰ ਪਤਾ ਹੋਏਗਾ। ਅਸੀਂ ਤਾਂ ਕਾਰਜਕਰਤਾ ਹਾਂ, ਕਾਰਜਕਰਤਾ ਨੇ ਜੋ ਆਦੇਸ਼ ਆਉਣਾ ਉਹੀ ਕਰਨਾ।
ਤੇ ਹੋਰ ਕੀ ਕਹਿਣਾ ਚਾਹੋਗੇ, ਕਿਉਂਕਿ ਨੌਜਵਾਨ ਜਿਹੜੇ ਪੰਜਾਬ ਦੇ ਉਹ ਵੀ ਜ਼ਿਆਦਾ ਬਾਹਰ ਨੂੰ ਜਾਈ ਫਿਰਦੇ ਆ, ਇੱਥੇ ਪੰਜਾਬ ਅੰਦਰ ਉਹਨਾਂ ਵਾਸਤੇ ਕੋਈ ਜ਼ਿਆਦਾ ਖਾਸ ਮੌਕੇ ਨਜ਼ਰ ਨਹੀਂ ਆਉਂਦੇ।
ਦੇਖੋ, ਪੰਜਾਬ ਦੇ ਵਿੱਚ ਨੌਕਰੀਆਂ ਦੀ ਬੜੀ ਘਾਟ ਆ। ਪੰਜਾਬ ਦਾ ਰਿਸੋਰਸ ਜਿਹੜਾ ਉਹ ਖਤਮ ਹੋ ਰਿਹਾ।
ਜੀ।
ਪੰਜਾਬ ਦੇ ਕੋਈ ਨਵੀਂ ਇੰਡਸਟਰੀ ਨਹੀਂ ਆ ਰਹੀ। ਪੰਜਾਬ ਦਾ ਵਪਾਰ ਜਿਹੜਾ ਉਹ ਖਤਮ ਹੋ ਰਿਹਾ। ਬਹੁਤ ਸਾਰੇ ਕਾਰਖਾਨੇ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਦੇਖ ਲਓ ਕਿੰਨੇ ਕਾਰਖਾਨੇ ਜਿਹੜੇ ਆ ਬੰਦ ਹੋਏ ਆ। ਮੰਡੀ ਗੋਬਿੰਦਗੜ੍ਹ ਕਿੰਨੇ, ਸਾਡਾ ਜਲੰਧਰ ਜਿਹੜਾ ਕਿ ਕਿਸੇ ਵੇਲੇ ਗੜ੍ਹ ਹੁੰਦਾ ਸੀ, ਜਿੱਥੇ ਨਟ ਬੋਲਟ ਬਣਦੇ ਹੁੰਦੇ ਸੀ, ਪਾਈਪ ਫਿਟਿੰਗਸ ਬਣਦਾ ਹੁੰਦਾ ਸੀ, ਜਿਹੜਾ ਹੈਂਡ ਟੂਲਸ ਬਣਦੇ ਹੁੰਦੇ ਸੀ, ਉਹ ਰਫਤਾ ਰਫਤਾ ਕਰਕੇ ਸਾਰੇ ਖਤਮ ਹੋ ਗਏ ਆ। ਉੱਥੇ ਮੁੜ ਸੁਰਜੀਤ ਕਰਨ ਦੀ ਲੋੜ ਹੈ। ਜੇ ਅਸੀਂ ਇਹਨਾਂ ਕਾਰਖਾਨਿਆਂ ਨੂੰ, ਇੰਡਸਟਰੀ ਨੂੰ ਪ੍ਰਫੁੱਲਤ ਨਹੀਂ ਕਰਾਂਗੇ ਤੇ ਜਿਹੜੇ ਛੋਟੇ ਛੋਟੇ ਰੁਜ਼ਗਾਰ ਉਹ ਪੈਦਾ ਨਹੀਂ ਹੋਣਗੇ।
ਕੋਈ ਸ਼ਰਤ ਰੱਖੀ ਸੀ ਟਿਕਟ ਦੀ ਜਾਂ ਸ਼ਰਤ ਤੋਂ ਬਗੈਰ ਹੀ ਸ਼ਾਮਲ ਹੋਏ?
ਨਹੀਂ, ਰਾਜਨੀਤੀ 'ਚ ਕੋਈ ਸ਼ਰਤਾਂ ਨਹੀਂ ਹੁੰਦੀਆਂ, ਕੋਈ ਸ਼ਰਤਾਂ ਨਹੀਂ ਹੁੰਦੀਆਂ। ਰਾਜਨੀਤੀ ਦੇ ਵਿੱਚ ਤਾਂ ਇਹੀ ਹੁੰਦਾ ਕਿ ਲੋਕਾਂ ਦੀ ਸੇਵਾ ਕਰਨ ਵਾਸਤੇ ਸਾਨੂੰ ਮੌਕਾ ਦਿੱਤਾ ਹੈ ਅਕਾਲੀ ਦਲ ਨੇ ਤੇ ਸੇਵਾ ਕਰਾਂਗੇ ਜੀ।
ਜਿਹੜੇ ਲੋਕ ਤੁਹਾਨੂੰ ਦੇਖ ਸੁਣ ਰਹੇ ਨੇ, ਉਹਨਾਂ ਨੂੰ ਕੀ ਖਾਸ ਜਲੰਧਰ ਵਾਸੀਆਂ ਨੂੰ ਅਪੀਲ?
ਮੈਂ ਜਿਹੜੇ ਲੋਕ ਮੇਰੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਇਹ ਕਰਾਂਗੇ ਕਿ ਅੱਜ ਜਲੰਧਰ ਦੇ ਵਿੱਚ ਲੋੜ ਹੈ ਕਿ ਜਲੰਧਰ ਦੇ ਵਿੱਚ ਇੱਕ ਸਾਫ਼ ਸੁਥਰਾ ਵਿਅਕਤੀ ਜਿਹੜਾ, ਜਿਹਨਾਂ ਦੀ ਛਵੀ ਅੱਛੀ ਹੋਵੇ, ਜਿਨ੍ਹਾਂ ਨੇ ਸੇਵਾ ਕੀਤੀ ਹੋਵੇ, ਉਹਨਾਂ ਵਾਸਤੇ ਵੋਟ ਪਾਉਣ ਦੀ ਲੋੜ ਹੈ। ਅਸੀਂ ਉਹਨਾਂ ਕੋਲ ਬੇਨਤੀ ਕਰਾਂਗੇ। ਔਰ ਕੇਪੀ ਪਰਿਵਾਰ ਹਮੇਸ਼ਾ ਸਾਫ਼ ਸੁਥਰਾ ਪਰਿਵਾਰ ਰਿਹਾ, ਬੇਦਾਗ ਰਿਹਾ, ਲੋਕਾਂ ਦੀ ਸੇਵਾ ਕੀਤੀ ਹੈ ਔਰ ਅੱਗੇ ਵੀ ਮੌਕਾ ਦੇਣਗੇ ਤਾਂ ਜ਼ਰੂਰ ਸੇਵਾ ਕਰਾਂਗੇ।
ਕੁਝ ਖਾਸ ਮੁੱਦੇ ਜਿਹੜੇ ਲੋਕਾਂ ਦੀ ਕਚਹਿਰੀ ਤੱਕ ਲੈ ਕੇ ਜਾਓਗੇ?
ਬਸ ਇਹੀ ਮੈਂ ਤੁਹਾਨੂੰ ਦੱਸਿਆ, ਜਿਹੜੇ ਸਮਾਰਟ ਸਿਟੀ ਦੇ ਆ, ਹੋਰ ਆ, ਇਹ ਸਾਰੇ ਮੁੱਦੇ ਜਿਹੜੇ ਆ ਹੁਣ ਲੋਕਾਂ ਦੇ ਸਾਹਮਣੇ ਆਉਣਗੇ। Thank you.
ਇਹ ਨੇ ਮਹਿੰਦਰ ਸਿੰਘ ਕੇਪੀ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਹੈ, ਕਿਉਂਕਿ congress ਦੇ ਕੱਦਾਵਰ ਨੇਤਾ ਸੀ, ਪਰ ਕੁਝ ਨਾਰਾਜ਼ਗੀਆਂ ਚੱਲ ਰਹੀਆਂ ਸੀਗੀਆਂ, ਜਿਸ ਤੋਂ ਬਾਅਦ ਅੱਜ ਜਿਹੜੇ ਕਿ ਇਹ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਪਹੁੰਚੇ ਨੇ। ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਵੀ ਮੱਥਾ ਟੇਕਿਆ ਤੇ ਉਸ ਤੋਂ ਬਾਅਦ ਸ਼੍ਰੀ ਦੁਰਗਿਆਣਾ ਮੰਦਿਰ ਵਿੱਚ ਵੀ ਹਾਜ਼ਰੀ ਭਰਨ ਪਹੁੰਚੇ ਨੇ ਔਰ ਉਹਨਾਂ ਨੇ ਆਖਿਆ ਵੀ ਜਲੰਧਰ ਦੀ ਜਨਤਾ ਨੂੰ ਸਮਰਪਿਤ ਰਹਿਣਗੇ ਔਰ ਜਲੰਧਰ ਇੱਕ ਸਮਾਰਟ ਸਿਟੀ ਹੋਣ ਦੇ ਬਾਵਜੂਦ ਜਲੰਧਰ ਦਾ ਵਿਕਾਸ ਜਿਹੜਾ ਕਿ ਉਹ ਨਹੀਂ ਹੋ ਪਾਇਆ ਔਰ ਜਲੰਧਰ ਦੇ ਕੋਈ ਹੋਰ ਬਹੁਤ ਸਾਰੇ ਇਸ਼ੂਜ਼ ਨੇ, ਭਾਵੇਂ ਉਹ ਨੌਜਵਾਨਾਂ ਦੇ ਵਿਦੇਸ਼ ਵਿੱਚ ਜਾਣ ਦੇ ਇਸ਼ੂ ਹੋਣ, ਬੇਰੁਜ਼ਗਾਰੀ ਹੋਵੇ, ਨਸ਼ਾ ਹੋਵੇ, ਕਾਨੂੰਨ ਵਿਵਸਥਾ ਹੋਵੇ ਔਰ ਹੋਰ ਵੀ ਜਿਹੜੇ ਇਸ਼ੂ ਨੇ, ਉਹਨਾਂ ਇਸ਼ੂਜ਼ ਨੂੰ ਹੱਲ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਨਗੇ ਜੇਕਰ ਜਲੰਧਰ ਦੀ ਜਨਤਾ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜਦੀ ਆ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।